ਕਿੰਨੇ ਸੋਹਣੇ ਫਲਾਵਰਸ ਹੋ ਗਏ ਆ, ਬਾਰਿਸ਼ ਕਰਕੇ ਨਾ ਆਪਣੇ ਆਪ ਹੀ ਪੁੰਗਰ ਗਏ ਆ। ਕਿੰਨੇ ਸੋਹਣੇ ਲੱਗਣ ਦੇ। ਤੇ ਕਿੰਨੂ ਵੀ ਕਿੰਨੇ ਵੱਡੇ ਹੋ ਗਏ ਆ। ਮੈਨੂੰ ਤਾਂ ਲੱਗਦਾ 2 ਕੁ ਮਹੀਨੇ, 1 ਮਹੀਨਾ ਲੱਗਣਾ ਫਿਰ ਤੇ ਆਪੇ ਹੀ। ਵੈਸੇ ਤੇ ਕਾਫੀ ਲਟਕ ਗਿਆ ਹੋਇਆ ਕਿੰਨੂਆਂ ਦਾ ਬੂਟਾ, ਥੱਲੇ ਵੀ ਕਿੰਨੇ ਲੱਗੇ। ਅੰਬ ਤੇ ਹੁਣ ਹੈ ਨਹੀਂ ਇੱਥੇ। ਆ ਨਿੰਬੂ ਜ਼ਰੂਰ ਲੱਗਣ ਦੇ ਆ। ਆਹ ਨਾ ਮੈਂ ਤੋੜ ਲਵਾਂ ਦੋ ਚਾਰ ਨਿੰਬੂ। ਆਹ ਤੇ ਪੱਕ ਗਏ ਹੋਏ ਸਾਰੇ। ਕਿੰਨੇ ਸੋਹਣੇ ਲੱਗਣ ਦੇ। ਕੜੀ ਪੱਤਾ ਮੰਮੀ ਕਹਿੰਦੇ ਸੀ ਇੱਥੇ ਆ ਲੱਗਾ ਈ ਕੜੀ ਪੱਤਾ। ਮੈਂ ਸੋਚਣੀ ਅੱਜ ਨਾ ਕੜੀ ਪੱਤੇ ਦੀ ਚਟਨੀ ਬਣਾ ਲਈਏ। ਮੰਮੀ ਨੇ ਰੈਸਪੀ ਤੇ ਦੱਸੀ ਸੀ ਮੈਨੂੰ ਕਿ ਮੈਂ ਇਸ ਤਰ੍ਹਾਂ ਬਣਾਈ ਆ। ਮੈਂ ਸੋਚਣੀ ਆ ਇਹ ਵੀ ਆਫਿਸ ਤੋਂ ਆਉਣ ਵਾਲੇ ਆ ਤੇ ਫਟਾਫਟ ਕੜੀ ਪੱਤੇ ਦੀ ਨਾ ਚਟਨੀ ਬਣਾ ਲਈਏ। ਆਹ ਵੀ ਪਤਾ ਨਹੀਂ ਕਿਹੜਾ ਵਾ, ਕਿੰਨੇ ਸਾਰੇ ਪੌਦੇ ਲਾਏ ਹੋਏ ਆ, ਕਿੰਨਾ ਸੋਹਣਾ ਮੈਨੂੰ ਤੇ ਵੈਸੇ ਹੀ ਪਲਾਂਟਸ ਆ, ਫਲਾਵਰਸ ਬਹੁਤ ਸੋਹਣੇ ਲੱਗਦੇ ਆ। ਉਤੋਂ ਇਹ ਹੈ ਵੀ ਸਾਰੇ, ਕੀ ਕਹਿੰਦੇ ਆ, ਫਰੂਟਸ ਦੇ ਆ। ਅੰਬ ਇੱਥੇ ਲੱਗੇ ਸੀ, ਇਹਨਾਂ ਨੇ ਇੱਕ ਵਾਰੀ ਵਿਆਹ ਤੋਂ ਪਹਿਲਾਂ ਮੈਨੂੰ ਵੀਡੀਓ ਕਾਲ ਕਰਕੇ ਵਿਖਾਈ ਸੀ। ਮੇਰੇ ਹਿਸਾਬ ਨਾਲ ਨਾ ਅੰਬ ਲੱਥ ਗਏ ਹੋਣੇ, ਦੁਬਾਰਾ ਹੁਣ ਇੱਥੇ ਆਣਗੇ। ਚੱਲ ਮੈਂ ਨਾ ਹੁਣ ਫਟਾਫਟ ਰੈਡੀ ਤੇ ਹੈਗੀ ਹੀ ਆ, ਤੇ ਹੁਣ ਮੈਂ ਫਟਾਫਟ ਬਣਾ ਲਵਾਂ ਇਹਨਾਂ ਵਾਸਤੇ ਕੁਛ ਖਾਣ ਨੂੰ। ਇਹ ਆਉਣ ਹੀ ਵਾਲੇ ਹੋਣੇ ਆ। ਕਿੰਨਾ ਖਲਾਰਾ ਪਿਆ ਹੋਇਆ ਵਾ। ਲੈ, ਆ ਗਏ ਤੁਸੀਂ? ਲੈ, ਇੰਨਾ ਥੱਕ ਗਏ ਜੇ ਆਫਿਸ ਤੋਂ ਆ ਕੇ?
ਮੱਤ ਵੱਜੀ ਹੋਈ।
ਬਹਿ ਜਾਓ, ਬਹਿ ਜਾਓ।
ਆਏ।
ਲੈ, ਤੁਸੀਂ ਤੇ ਇਸ ਤਰ੍ਹਾਂ ਕਰਨ ਦੇ ਜੇ ਜਿਵੇਂ ਪਤਾ ਨਹੀਂ ਕਿੰਨਾ ਕੁ ਔਖਾ ਕੰਮ ਕਰਕੇ ਆਏ ਜੇ। ਹਲੋ, ਬੈਠੋ। ਤੇ ਖਾਣਾ ਕੀ ਆ, ਇਹ ਦੱਸੋ।
ਕੀ ਬਣਾਇਆ?
ਜੋ ਤੁਸੀਂ ਕਹੋਗੇ।
ਬਸ ਠੀਕ ਹੈ।
ਨਹੀਂ ਨਹੀਂ, ਮੈਂ ਤੇ ਆ ਕੜੀ ਪੱਤੇ ਤੋੜ ਕੇ ਲਿਆਈ ਸੀ, ਮੈਂ ਕਿਹਾ ਚੱਲ।
ਇਹੋ ਕੱਲਾ ਖਵਾ ਦੇਣਾ।
ਨਹੀਂ ਨਹੀਂ ਨਹੀਂ, ਤੁਸੀਂ ਜੋ ਕਹੋਗੇ ਫਿਰ ਉਹਦੇ ਵਿੱਚ ਤੇ ਪਾਵਾਂਗੀ, ਇਹਦੀ ਚਟਨੀ ਬਣਾ ਦਾਂਗੀ।
ਮੰਮੀ ਕਿੱਥੇ?
ਮੰਮੀ ਅੰਦਰ ਹੈਗੇ ਆ, ਬੁਲਾਵਾਂ ਉਹਨਾਂ ਨੂੰ?
ਨਾ ਨਾ, ਕੋਈ ਨਹੀਂ, ਬੈਠੇ ਰਹਿਣ ਦੋ। ਜੋ ਘਰੇ ਕੀ ਬਣਾਇਆ?
ਘਰੇ ਬਣਾਇਆ ਵਾ, ਆਲੂ ਪਨੀਰ ਬਣਾਇਆ ਵਾ।
ਆਲੂ ਪਨੀਰ ਹੀ ਲੈ ਆ, ਆਲੂ ਪਨੀਰ ਖਾ ਲੈਣਾ।
ਚਲੋ ਠੀਕ ਆ। ਤੇ ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਸੀ ਨਾ ਤੁਸੀਂ ਜਾਣਾ ਵਾ ਅਪਲਾਈ ਕਰਨ ਵਾਸਤੇ ਉਹ ਪਾਸਪੋਰਟ ਆਫਿਸ, ਤੇ ਹੋ ਆਏ ਜੇ? ਕਰਤਾ ਅਪਲਾਈ ਪਾਸਪੋਰਟ?
ਤੇ ਪਾਸਪੋਰਟ ਨੇ ਸਿਆਪਾ ਪਾਇਆ, ਪਾਸਪੋਰਟ, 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 ਪਤਾ ਨਹੀਂ ਕੀ ਪਾਸਪੋਰਟ।
ਕੀ ਬੋਲੀ ਜਾਂਦੇ ਜੇ?
ਕੁਛ ਨਹੀਂ, ਮੈਂ ਨਾ ਅੱਜ ਗਿਆ ਸੀਗਾ, ਉਹ ਆਫਿਸ ਗਿਆ ਸੀ ਨਾ, ਤਦ ਕਰਕੇ ਮੇਰੇ ਕੋਲ ਨਾ ਟਾਈਮ ਹੀ ਨਹੀਂ ਲੱਗਾ ਯਾਰ।
ਅੱਛਾ।
ਤਦ ਕਰਕੇ।
ਟਾਈਮ ਨਹੀਂ ਲੱਗਾ ਪਾਸਪੋਰਟ ਦਾ।
ਕੋਈ ਨਹੀਂ, ਇੱਕ ਦੋ ਦਿਨਾਂ 'ਚ ਕਰ ਲੈਂਦੇ, ਕੋਈ ਟੈਨਸ਼ਨ ਲੈਣੀ, ਬੇਫਿਕਰ ਹੈ। ਆ ਮੈਂ ਕਰ ਦੇਣਾ ਇੱਕ ਦੋ ਦਿਨਾਂ 'ਚ ਹੀ। ਫਿਰ ਆਪਾਂ ਚੱਲਾਂਗੇ ਬਾਹਰ ਘੁੰਮਣ।
ਉਹ ਗੱਲ ਤੇ ਠੀਕ ਆ, ਤੇ ਘਰ ਵੇਖ ਲੈਣਾ ਸੀ ਇੱਕ ਵਾਰ, ਜੇ ਘਰੋਂ ਹੀ ਲੱਭ ਜਾਂਦਾ ਤੇ।
ਸਾਰਾ ਫੋਲ ਲਿਆ, ਮੈਂ ਕਹਿੰਦਾ ਥੱਲੇ ਵਾਲੀ ਬਿਲਡਿੰਗ ਉੱਪਰ ਤੇ ਉੱਪਰਲੀ ਮੈਂ ਥੱਲੇ ਕਰ ਦਿੱਤੀ, ਲੱਭਿਆ ਹੀ ਨਹੀਂ ਕਿਤੇ ਉਹ। ਸਾਰਾ ਕੁਛ ਹੀ ਤੇ ਫੋਲ ਦਿੱਤਾ ਮੈਂ।
ਅੱਛਾ, ਨਹੀਂ ਲੱਭਾ ਤੁਹਾਨੂੰ। ਚਲੋ ਠੀਕ ਆ। ਮੇਰੀ ਇੱਕ ਗੱਲ ਸੁਣੋ, ਮੰਨ ਲਓ ਜੇ ਤੁਹਾਡਾ ਪਾਸਪੋਰਟ ਲੱਭ ਜੇ ਫੇਰ?
ਲੱਭਣਾ ਹੀ ਨਹੀਂ ਹੈਗਾ ਕਿਰਨ, ਕਿੱਥੋਂ ਲੱਭਣਾ? ਮੈਂ ਸਾਰਾ ਤੇ ਘਰ ਫੋਲਿਆ ਵਾ, ਹੈ ਨਹੀਂ ਲੱਭਣਾ।
ਲੈ ਦੱਸ, ਜੇ ਕੀ ਕਹਿੰਦੇ ਆ, ਉਹ ਹੋਵੇ ਨਾ ਕਿਸੇ ਚੀਜ਼ ਨੂੰ ਚਾਹਣ ਦੀ ਤਮੰਨਾ, ਤੇ ਰੱਬ ਵੀ ਥੱਲੇ ਆ ਜਾਂਦਾ ਵਾ। ਤੇ ਪਾਸਪੋਰਟ ਕੀ ਚੀਜ਼ ਆ?
ਪਰ ਰੱਬ ਤੇ ਮੈਨੂੰ ਚਾਹੀਦਾ ਨਹੀਂ ਨਾ ਹਲੇ।
ਪਾਸਪੋਰਟ ਤੇ ਚਾਹੀਦਾ ਨਾ।
ਫਿਰ ਇਸ ਤਰ੍ਹਾਂ ਕਰ ਲਈ, ਜਿਹੜੀ ਫੀਸ ਉੱਥੇ ਲੱਗਣੀ ਆ ਉਹ ਤੂੰ ਲੈ ਲਈ, ਹੋਰ ਕੀ ਹੈ।
ਕਿੰਨੇ ਪੈਸੇ ਦੋਗੇ?
ਜਿੰਨੀ ਫੀਸ ਲੱਗਦੀ ਹੈ।
ਮੈਨੂੰ ਕੀ ਪਤਾ ਕਿੰਨੀ ਲੱਗਦੀ।
1500 ਰੁਪਏ।
ਅੱਛਾ, ਬਸ 1500 ਰੁਪਏ?
ਤਾਂ 1500 ਲੱਗਣਾ, 1500 ਤੇਰਾ, ਅਪਲਾਈ ਮੈਂ ਖੁਦ ਕਰ ਲੈਣਾ।
ਚਲੋ ਠੀਕ ਆ, ਮੈਂ ਲੱਭਣ ਦੀ ਟਰਾਈ ਕਰਦੀ ਆ।
ਹੈ ਨਹੀਂ ਲੱਭਣਾ, ਐਵੇਂ ਨਾ ਸਿਰ ਖਪਾਈਂ, ਮੈਨੂੰ ਪਤਾ ਨਹੀਂ ਲੱਭਣਾ।
ਲੈ।
ਛੱਡ ਯਾਰ ਪਾਸਪੋਰਟ ਦੀ ਗੱਲ, ਜਾ ਚਾਹ ਚੂਹ ਤੇ ਪਿਆ, ਬਾਅਦ ਚ ਰੋਟੀ ਖਵਾਈਂ ਜਾ।
ਚਲੋ ਠੀਕ ਆ। ਹਾਂ ਹਾਂ, ਚਲੋ ਠੀਕ ਆ, ਤੁਸੀਂ ਬੈਠੋ, ਮੈਂ ਲੈ ਕੇ ਆਨੀ।
Passport, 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 passport ਦਾ ਮੈਂ ਕੀ ਦੱਸਾਂ, ਬਾਹਰ ਜਾਣ ਲਈ ਪੈਸੇ ਲੱਗਦੇ ਆ, ਜਦੋਂ ਹੋਣਗੇ ਚੱਲ ਜਾਂਗੇ, ਉਦੋਂ ਇੱਕ ਪਾਸਪੋਰਟ ਘਰੋਂ ਹੀ ਲੱਭ ਜਾਣਾ। ਚਲੋ, ਵਧੀਆ ਤੇ ਨਹੀਂ ਲੱਗਣ ਡਿਆ ਕਿ ਝੂਠ ਮਾਰਨ ਡਿਆ ਵਾਂ, ਪਰ ਹੈਲਪਲੈਸ ਆ, ਹੈਲਪਲੈਸ ਆ।
ਲੈ, ਉਧਰ ਹੀ ਆਣ ਲੱਗੇ ਸੀ ਤੁਸੀਂ?
ਕਿੱਥੇ? ਚੇਂਜ ਚੂੰਜ ਕਰੀਏ ਕੱਪੜੇ।
ਹਾਂ ਹਾਂ।
ਮੈਂ ਨਹਾ ਲਵਾਂ ਫਿਰ।
ਕੱਪੜੇ ਤੇ ਚੇਂਜ ਕਰ ਲਓ, ਪਰ ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ ਹੈ।
ਦਿਖਾਓ।
ਅੱਖਾਂ ਬੰਦ ਕਰੋ ਤੇ ਹੱਥ ਅੱਗੇ ਕਰੋ।
ਇਹ ਕਾਹਦਾ ਹਿਸਾਬ ਦੀ ਕਾਪੀ ਦੇਈ ਜਾਨੀ ਆ?
ਵੇਖੋ ਤੇ ਸਹੀ।
ਕੀ ਹੋਇਆ?
ਅੱਛਾ, ਲੱਭ ਗਿਆ ਵਾ?
ਹਾਂਜੀ, ਹਾਂਜੀ।
ਚਲੋ, ਵਧੀਆ ਹੋ ਗਿਆ, ਵਧੀਆ ਹੋ ਗਿਆ।
ਮੈਂ ਕਿਹਾ ਤੁਸੀਂ ਕਹਿੰਦੇ ਸੀ ਨਾ ਜੇ ਲੱਭ ਜੇ ਤੇ ਹੁਣੇ ਹੀ ਆਪਾਂ ਕੀ ਕਹਿੰਦੇ ਚੱਲਦੇ ਆ, ਤੇ ਮੈਂ ਫਿਰ ਤੁਹਾਡਾ ਪਾਸਪੋਰਟ ਲੱਭ ਦਿੱਤਾ।
ਇਹ ਬਹੁਤ ਵਧੀਆ, ਬਹੁਤ ਵਧੀਆ ਹਨਾ, ਲੱਭ ਦਿੱਤਾ ਤੂੰ। ਚਲੋ ਆਪਾਂ ਕਰਦੇ ਹਾਂ ਪਲਾਨ।
ਪਰ ਤੁਹਾਡੀ ਸ਼ਕਲ ਵੇਖ ਕੇ ਤੇ ਲੱਗਦਾ ਨਹੀਂ ਹੈ ਕਿ ਬਹੁਤ ਵਧੀਆ।
ਨਹੀਂ ਕਿਰਨ, ਤੇਰੇ ਸਾਹਮਣੇ ਥੱਕਿਆ ਵਾਂ ਸਵੇਰ ਦਾ, ਤੂੰ ਆ ਵੱਧ ਦਾ। ਸ਼ਾਬਾਸ਼ ਸ਼ਾਬਾਸ਼, ਲੱਭਤਾ, ਬਹੁਤ ਵਧੀਆ ਹੋ ਗਿਆ।
ਤੇ ਮੇਰੀ ਗੱਲ ਸੁਣੋ, ਫਿਰ ਹੁਣ ਆਪਾਂ ਕਿੱਥੇ ਜਾਣਾ?
ਹੂੰ। ਤੂੰ ਨਾ ਆਪਾਂ
ਕੀ ਹੋਇਆ?
ਆਪਾਂ ਕਰਦੇ ਹਾਂ ਗੱਲ, ਆ ਜਾ ਬਹਿ ਕੇ ਕਰ ਲੈਨੇ।
ਕਿਉਂ, ਇੱਥੇ ਕੀ ਆ? ਮੇਰੀ ਗੱਲ ਸੁਣੋ, ਹੁਣ ਤੇ ਤੁਹਾਡਾ ਪਾਸਪੋਰਟ ਗਿਆ ਲੱਭ, ਤੇ ਹੁਣ ਤੁਸੀਂ ਮੈਨੂੰ ਮੇਰਾ ਤੇ ਹੈਗਾ ਵਾ, ਮੈਂ ਤੇ ਲੈ ਕੇ ਆਈ ਸੀ ਪੇਕਿਓਂ।
ਤੇਰਾ ਹੈਗਾ ਵਾ? ਉਹ ਵੇਖ ਲੈ, ਐਕਸਪਾਇਰ ਤੇ ਨਹੀਂ ਹੋਇਆ ਕਿਤੇ?
ਨਹੀਂ ਨਹੀਂ, ਬਿਲਕੁਲ ਐਕਸਪਾਇਰ ਨਹੀਂ ਹੋਇਆ। ਤੇ ਹੁਣ ਫਿਰ ਨਹੀਂ, ਤੁਹਾਡਾ ਵੀ ਹੈਗਾ ਵਾ, ਆ ਤੁਹਾਡਾ ਰੀਨਿਊ ਹੋਇਆ ਹੋਇਆ ਵਾ।
ਮੇਰਾ ਤੇ ਨਹੀਂ, ਮੇਰਾ ਐਕਸਪਾਇਰ ਤੇ ਨਹੀਂ ਹੋ ਗਿਆ?
ਹਾਂਜੀ, ਆ ਵੇਖੋ। ਤੇ ਮੇਰੀ ਗੱਲ ਸੁਣੋ, ਹੁਣ ਨਾ ਤੁਸੀਂ ਇੱਕ ਕੰਮ ਕਰੋ, ਤੁਸੀਂ ਮੈਨੂੰ ਲੈ ਕੇ ਚੱਲਿਓ, ਬਾਲੀ ਚੱਲੀਏ ਜਾਂ ਸਿੰਗਾਪੁਰ? ਮੈਂ ਤੇ ਵੇਖੋ ਇੱਥੇ ਹੀ ਜਾਣਾ, ਮੈਨੂੰ ਨਹੀਂ ਪਤਾ, ਮੇਰਾ ਡ੍ਰੀਮ ਸੀਗਾ ਜਾਣ ਦਾ, ਤੇ ਹੁਣ ਤੁਸੀਂ ਲੈ ਕੇ ਜਾਣਾ ਵਾ। ਪਹਿਲਾਂ ਤੇ ਤੁਹਾਨੂੰ ਇਹ ਸੀਗਾ ਕਿ ਤੁਹਾਡਾ ਪਾਸਪੋਰਟ ਨਹੀਂ ਲੱਭਣ ਦਿਆ। ਚਲੋ ਮੈਂ ਮੰਨ ਸਕਦੀ ਹਾਂ, ਪਾਸਪੋਰਟ ਤੋਂ ਬਿਨਾਂ ਤੇ ਆਪਾਂ ਕਿਤੇ ਵੀ ਨਹੀਂ ਜਾ ਸਕਦੇ। ਤੇ ਹੁਣ ਜੇ ਪਾਸਪੋਰਟ ਲੱਭ ਗਿਆ ਵਾ ਤੇ ਹੁਣ ਕਿਸ ਗੱਲ ਦੀ ਦੇਰ ਆ? ਤੁਹਾਡਾ ਵੀ ਪਾਸਪੋਰਟ ਹੈਗਾ, ਮੇਰਾ ਵੀ ਪਾਸਪੋਰਟ ਹੈਗਾ, ਜਲਦੀ ਜਲਦੀ ਬੁੱਕ ਕਰਾਓ ਟਿਕਟਾਂ ਤੇ ਆਪਾਂ ਚੱਲੀਏ।
ਹਾਂ ਠੀਕ ਹੈ, ਕਰਦੇ ਹਾਂ ਆਪਾਂ, ਠੀਕ ਹੈ ਤੂੰ ਜਾ।
ਕਰਦੇ ਆਪਾਂ ਨਹੀਂ।
ਆਹੋ ਮੈਂ ਕਰਦਾ, ਮੈਂ ਫੋਨ ਕਰਦਾ ਹੁਣੇ, ਕਰਦਾ ਕਰਦਾ। ਤੂੰ ਲਿਆ ਚਾਹ ਚੂ ਲਿਆ ਕੋਈ। ਮੈਂ ਤੇ ਲੁਕਾਇਆ ਸੀਗਾ, ਇਹਨੂੰ ਕਿੱਥੋਂ ਲੱਭ ਗਿਆ ਪਾਸਪੋਰਟ? ਬਾਹਰ ਜਾਣਾ ਹੁੰਦਾ ਤੇ ਉਦਣ ਹੀ ਨਾ ਲੈ ਜਾਂਦਾ। ਸਿਆਪੇ ਸਾਰੇ ਝੂਠ ਬੋਲਣ ਦੇ, ਸਾਰੇ ਸਿਆਪੇ ਝੂਠ ਬੋਲਣ ਦੇ। ਨਾ ਇੰਨਾ ਝੂਠ ਬੋਲਿਆ ਹੁੰਦਾ ਤੇ ਨਾ ਇਸ ਤਰ੍ਹਾਂ ਹੁੰਦਾ। ਇੱਕ ਦਿਨ ਕਿਤੇ ਸੌਖਾ ਨਹੀਂ ਨਿਕਲਿਆ, ਇੱਕ ਦਿਨ ਸੌਖਾ ਨਹੀਂ ਨਿਕਲਿਆ ਜਦੋਂ ਦਾ ਵਿਆਹ ਹੋਇਆ, ਕਿਤੇ ਟੈਨਸ਼ਨ ਚੋਂ ਬਾਹਰ ਨਿਕਲ ਆਵਾਂ। ਸਾਰਾ ਸਿਆਪਾ ਮੈਨੂੰ ਹੀ ਪਿਆ ਵਾ, ਪਤਾ ਨਹੀਂ ਕੀ ਗੱਲ। ਬਾਹਰ ਵੀ ਖਪੋ, ਘਰ ਵੀ ਖਪੋ ਆ ਕੇ। ਚਲੋ ਕੋਈ ਗੱਲ ਨਹੀਂ, ਹੁਣ ਮਸਲਾ ਤੇ ਹੱਲ ਕਰਨਾ ਹੀ ਪੈਣਾ।
ਹੈਲੋ, ਹਾਂਜੀ ਪ੍ਰਧਾਨ ਜੀ, ਠੀਕ ਠਾਕ ਹੋ? ਮੇਰੀ ਇੱਕ ਨਾ ਗੱਲ ਧਿਆਨ ਨਾਲ ਸੁਣੋ। ਕੋਈ ਨਾ ਇਹਦਾ ਬਾਲੀ ਦਾ ਜਾਂ ਕਿਤੇ ਆ ਸਿੰਗਾਪੁਰ ਵੇਖ ਲਓ, ਹਨਾ, ਦੁਬਈ ਦੇਖ ਲਓ, ਕਿਤੇ ਦਾ ਮੈਨੂੰ ਸਸਤਾ ਜਿਹਾ ਪੈਕੇਜ ਚਾਹੀਦਾ ਵਾ। ਹਾਂ, ਕਪਲ ਨਾਲ, ਕਪਲ ਦਾ ਹੀ। ਹਾਂ, ਉਹ ਯਾਰ ਨਹੀਂ ਨਹੀਂ, 80,000 ਪਰ ਪਰਸਨ ਨਹੀਂ, ਨਹੀਂ ਹੋ ਸਕਦਾ। ਨਹੀਂ, ਤੁਸੀਂ ਯਾਰ ਨਹੀਂ, ਹੋਟਲ ਤੇ ਚੰਗੇ 'ਚ ਹੀ ਰੁਕਣਾ ਔਰ ਬਾਹਰ ਜਾ ਕੇ ਕਿਸੇ ਮਾੜੇ 'ਚ ਥੋੜੀ ਰੁਕਣਾ ਵਾ। ਤੁਸੀਂ ਮੈਨੂੰ ਨਾ ਚੰਗੀ ਤਰ੍ਹਾਂ ਨਾ ਨਿਚੋੜ ਐ ਕੱਢ ਕੇ ਦੱਸੋ ਯਾਰ, ਬਿਲਕੁਲ ਨਿਚੋੜ ਕੱਢ ਕੇ ਦੱਸੋ। ਓਕੇ। ਫਸ ਗਿਆ ਯਾਰ, ਫਸ ਗਿਆ।
ਕੀ ਹੋਇਆ?
ਕੁਛ ਨਹੀਂ, ਬਣਾਈ ਚਾਹ?
ਚਾਹ ਤੇ ਮੈਂ ਬਣਾ ਦਿੰਨੀ ਆ, ਕੱਲੇ ਕੀ ਬੋਲੀ ਜਾਂਦੇ ਜੇ?
ਮੈਂ ਸੋਚਣ ਡਿਆ ਸੀਗਾ ਕਿ ਜਿਸ ਤਰ੍ਹਾਂ ਮਤਲਬ ਕਿ ਜਿਸ ਤਰ੍ਹਾਂ 4-5 ਦਿਨ ਦਾ ਸਾਰਾ ਮਿਲਣਾ ਆਪਾਂ ਨੂੰ ਪੈਕੇਜ, ਹਨਾ, ਤੇ ਉਹਦੇ ਵਿੱਚੋਂ ਇੱਕ ਦਿਨ ਜਾਣ ਇੱਕ ਦਿਨ ਆਉਣ ਲੱਗ ਗਿਆ ਤੇ ਮਗਰ ਕੀ ਰਹਿ ਗਿਆ?
ਹਾਂਜੀ।
ਉਹਦੇ ਨਾਲੋਂ ਚੰਗਾ ਇਹ ਨਹੀਂ ਆਪਾਂ ਇੱਥੋਂ ਕਿਤੇ ਉਹ ਲਾਗੇ ਡਲਹੌਜ਼ੀ ਹੋ ਆਉਂਦੇ ਆ, ਮੈਕਲੋਡਗੰਜ ਹੋ ਆਉਂਦੇ ਆ,
ਨਹੀਂ ਯਾਰ, ਉੱਥੇ ਤੇ ਮੈਂ ਗਈ ਹੋਈ ਆ ਆਲਰੇਡੀ।
ਮਸੂਰੀ ਸ਼ਿਮਲਾ ਚੱਲ ਜਾਂਦੇ ਆ।
ਨਹੀਂ, ਮੇਰਾ ਤੇ ਇਹ ਸੀਗਾ ਕਿ ਆਪਾਂ ਬਾਹਰ ਹੀ ਚੱਲੀਏ ਕਿਤੇ।
ਮਤਲਬ ਕਿ ਬਾਹਰ ਹੀ ਜਾਣਾ ਵਾ?
ਹਾਂਜੀ, ਮੈਂ ਤੇ ਇਹੋ ਹੀ ਸੋਚਿਆ ਸੀ ਕਿਉਂਕਿ ਤੁਸੀਂ ਵੀ ਤੇ ਮੈਨੂੰ ਕਿਹਾ ਸੀਗਾ ਕਿ ਆਪਾਂ ਚੱਲਦੇ ਆ, ਆਊਟ ਆਫ ਕੰਟਰੀ ਜਾਵਾਂਗੇ।
ਹਾਂ ਹਾਂ, ਮੈਨੂੰ ਯਾਦ ਆ, ਯਾਦ ਆ ਯਾਰ। ਉਹ ਇੰਨੀਆਂ ਜ਼ਿਆਦੀਆਂ ਨਾ ਛੁੱਟੀਆਂ ਲੈਣੀਆਂ ਬੜੀਆਂ ਔਖੀਆਂ ਜਿਹੀਆਂ ਹੋ ਜਾਣੀਆਂ। ਮੇਰੇ ਦਿਮਾਗ ਤੇ ਨਾ ਅਸਲ 'ਚ ਉਹ ਟੈਨਸ਼ਨ ਪੈ ਗਈ, ਛੁੱਟੀਆਂ ਕਿਸ ਤਰ੍ਹਾਂ ਲੈਣੀਆਂ।
ਨਹੀਂ ਤੇ ਤੁਸੀਂ ਛੁੱਟੀਆਂ ਵਿੱਚ ਰਲਾ ਲਿਓ ਨਾ।
ਰਲਾ ਕਾਹਦੀਆਂ ਲਓ, ਮੇਰੀ ਕਿਹੜੀ ਸਰਕਾਰੀ ਨੌਕਰੀ ਹੈ ਯਾਰ।
ਸਰਕਾਰੀ ਨਹੀਂ ਆ, ਪਰ ਤੁਸੀਂ ਆਪਣੇ ਬੌਸ ਨੂੰ ਕਹਿ ਹੀ ਸਕਦੇ ਜੇ ਕਿ 2, 3, 4, 5 ਦਿਨ ਦੀ ਛੁੱਟੀ ਦੇ ਦਿਓ।
ਤਨਖਾਹ ਕੱਟ ਲੈਂਦੇ ਆ। ਚਲੋ।
ਹੁਣ ਤੁਸੀਂ ਡਲਹੌਜ਼ੀ ਜਾਣਾ ਕਿ ਫਿਰ ਤੁਸੀਂ ਲੈ ਕੇ ਜਾਓਗੇ ਹੁਣ ਮੈਨੂੰ ਬਾਹਰ? ਫੋਨ ਕੀ ਵੇਖੀ ਜਾਂਦੇ?
ਮੈਨੂੰ ਫੋਨ ਆਉਣ ਡਿਆ ਵਾ। ਤੇ ਕਿਰਨ ਤੂੰ ਜਾ ਚਾਹ ਪਾ ਕੇ ਲਿਆ, ਮੈਂ ਜਾ।
ਉਧਰ ਆ ਰਸੋਈ।
ਆ ਜਾ।
ਮੈਨੂੰ ਤਾਂ ਲੱਗਦਾ ਤੁਹਾਡੇ ਹੋਸ਼ ਉੱਡੇ ਹੋਏ ਆ।
ਹੈਲੋ, ਹਾਂਜੀ ਹਾਂਜੀ ਹਾਂਜੀ। ਉਹ ਭਾਜੀ ਕੋਈ ਅਕਲ ਵਾਲੀ ਗੱਲ ਕਰੋ ਤੁਸੀਂ, ਦੱਸ। ਨਹੀਂ, ਮੈਂ ਤੁਹਾਨੂੰ ਪਹਿਲੋਂ ਹੀ ਨਾ ਕੀਤੀ ਆ, ਮੈਂ ਪਹਿਲੋਂ ਹਾਂ ਨਾ ਕਰ ਦਿੰਦਾ। ਮੈਂ ਨਹੀਂ ਅਸ ਭਾਜੀ, ਇਹ ਕੋਈ 10-20 ਹਜ਼ਾਰ ਕੋਲੋਂ ਵੀ ਖਰਚ ਹੋਊ, 2 ਲੱਖ ਰੁਪਈਆ ਨਹੀਂ ਮੇਰੇ ਕੋਲ ਖਰਚਿਆ ਜਾਣਾ। ਉਹ ਕੋਈ 25-30 ਹਜ਼ਾਰ ਦਾ ਦੇ ਦਿਓ।
ਕੋਈ ਨਹੀਂ, ਇਹ ਮੈਨੂੰ ਵੀ ਪਤਾ ਕਿ 25-30 ਹਜ਼ਾਰ ਖਰਚਣਾ ਤੇ ਫਿਰ ਡਲਹੌਜ਼ੀਓਂ ਆਵਾਂ, ਇਹ ਮੈਨੂੰ ਵੀ ਪਤਾ। ਡੇਢ ਤੋਂ ਘੱਟ ਨਹੀਂ ਬਣਨੀ ਗੱਲ। ਲਾਸਟ ਸਾਰਾ ਕੁਝ ਵਿੱਚ ਹੀ ਆ। ਠੀਕ ਹੈ, ਮੈਂ ਦੱਸਦਾ। ਨਹੀਂ ਨਹੀਂ, ਫਾਈਨਲ ਨਹੀਂ। ਨਹੀਂ, ਮੈਂ ਹੁਣੇ ਦੱਸਦਾ ਦੱਸਦਾ। ਹਾਏ ਓ ਰੱਬਾ, ਦਿਮਾਗ ਹੀ ਹੈਂਗ ਹੋ ਗਿਆ ਈ। ਦਿਮਾਗ ਹੀ ਹੈਂਗ ਹੋ ਗਿਆ ਈ। ਨਹੀਂ ਖਰਚੋ ਇੰਨੇ ਪੈਸੇ ਕਿੱਥੋਂ ਲਿਆਵਾਂ ਯਾਰ? ਗੱਡੀ ਲਈ ਆ, ਵਿਆਹ ਕੀਤਾ ਵਾ, ਸ਼ਾਪਿੰਗ ਕਰਾਈ ਆ, ਉਦਣ ਹਲੇ 20,000 ਦੇ ਕੱਪੜੇ ਲਿਆਂਦੇ ਆ। ਕਿੱਥੋਂ ਕਰੀ ਜਾਵਾਂ ਮੈਂ? ਕੋਈ ਬਲੈਕ ਕਰਦਾ ਵਾਂ ਦੱਸ? ਨਾ ਹੀ ਮੈਨੂੰ ਖੁੱਲ੍ਹ ਕੇ ਦੱਸ ਸਕਦਾ ਇਹ ਗੱਲ। ਮਜਬੂਰੀ ਮੇਰੀ ਇਹ ਆ। ਇਹ ਸਮਝੀ ਜਾਂਦੀ ਮੈਂ ਪਤਾ ਨਹੀਂ ਬੜੇ ਰਹੀਸਾਂ ਘਰੇ ਵਿਆਹੀ ਗਈ, ਕੀ ਇਹਨੂੰ ਦੱਸੇ। ਯਾਰ, ਇਹ ਗੱਲ ਪੂਰੀ ਕਰਨੀ ਆ। ਅਗਰ ਇਹਦਾ ਚਾਅ ਵਾ ਬਾਹਰ ਜਾਣ ਦਾ ਨਾ, ਇਹਨੂੰ ਲੈ ਕੇ ਤੇ ਮੈਂ ਜਾਣਾ, ਇਹਦੀ ਹਰ ਖੁਸ਼ੀ ਪੂਰੀ ਕਰਨੀ ਆ। ਇਹਦੇ ਨਾਲ ਮੈਂ ਵਾਅਦਾ ਕੀਤਾ ਸੀਗਾ, ਮੈਨੂੰ ਭਾਵੇਂ ਆਪਣੇ ਆਪ ਨੂੰ ਵਿਕਣਾ ਪੈ ਜੇ ਨਾ, ਮੈਂ ਵਿਕ ਜਾਣਾ। ਕਰਦੀ। ਚੱਲ ਯਾਰ, ਚੇਂਜ ਚੂੰਜ ਤੇ ਕਰੀਏ। ਵੇਖਾਂ ਕਿੰਨਾ ਕੁ ਪੈਸੇ ਪੂਸੇ ਹੈਗੇ, ਫਿਰ ਕਰਾਂ ਕੁਛ। ਮਹਾਰਾਜ ਸੱਚੇ ਪਾਤਸ਼ਾਹ, ਦਇਆ ਕਰੋ। ਹਾਏ।
ਕਿੱਥੇ ਗਏ ਜੇ? ਚਾਹ ਤੇ ਪੀ ਲਓ।
ਹਾਂਜੀ, ਇੱਧਰ ਆ ਮੈਂ ਰੂਮ 'ਚ।
ਅੱਛਾ ਅੱਛਾ, ਰੂਮ 'ਚ ਜੇ?
ਹੂੰ।
ਹਲੋ ਚਾਹ।
ਮੈਂ ਕੀਤੀ ਕਿਰਨ ਗੱਲ।
ਹਾਂਜੀ।
ਤੇ ਆਪਾਂ ਪ੍ਰੋਬੇਬਲੀ ਅਗਲੇ ਵੀਕ ਚੱਲਾਂਗੇ।
ਕਿੱਥੇ?
ਬਾਲੀ ਦੀ ਗੱਲ ਕੀਤੀ ਆ।
ਅੱਛਾ, ਬਾਲੀ ਦੀ ਕੀਤੀ ਆ।
ਹੂੰ।
ਤੇ ਪੱਕਾ ਜਾਣਾ ਵਾ ਨਾ? ਫਿਰ ਮੈਂ ਪੈਕਿੰਗ ਵਗੈਰਾ ਕਰ ਲਵਾਂ।
ਹਾਂ ਹਾਂ ਹਾਂ, ਨਹੀਂ, ਇਹ ਡੇਟ ਨਹੀਂ ਡਿਸਾਈਡ ਹੋਈ, ਜਾਣਾ ਪੱਕਾ ਵਾ, ਇਹ ਫਾਈਨਲ ਆ।
ਚਲੋ ਠੀਕ ਆ। ਤੇ
ਠੀਕ ਹੈ।
ਮੇਰੀ ਗੱਲ ਸੁਣੋ, ਬੜਾ ਹੋਰ ਤਰ੍ਹਾਂ ਜਿਹਾ ਕਿਹਾ ਵਾ ਕਿ ਪੱਕਾ ਜਾਣਾ ਵਾ।
ਹਾਂ, ਪਹਿਲੋਂ ਲੜਾਈ ਇਹ ਸੀਗੀ ਕਿ ਜਾਣਾ ਵਾ, ਖੜਨ ਨਹੀਂ ਡੇ। ਹੁਣ ਜੇ ਜਾਣਾ ਵਾ ਤੇ ਹੁਣ ਮੈਂ ਹੋਰ ਤਰ੍ਹਾਂ ਕਹਿਣ ਡਿਆ। ਉਹ ਗੱਲ ਉਹੀ ਹੋ ਗਈ ਨਾ ਕਿ ਦਾਤਰੀ ਨੂੰ ਇੱਕ ਪਾਸੇ ਦੰਦੇ ਤੇ ਜਨਾਨੀਆਂ ਨੂੰ ਦੋਵੇਂ ਪਾਸੇ।
ਗਲਤ ਕਹਾਵਤ, ਉਹ ਦੁਨੀਆ ਨੂੰ ਕਹਿੰਦੇ ਆ ਤੇ ਤੁਸੀਂ ਜਨਾਨੀ ਨੂੰ ਕਹਿਤਾ।
ਤੇ ਹੋਰ ਜਾਣਾ ਵਾ ਤਦ ਕਹਿਣਾ ਵਾ, ਨਹੀਂ ਜਾਣਾ ਤਦ ਕਹਿਣਾ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਮਜ਼ਾਕ ਕਰਨ ਦੀ ਸੀ।
ਕਾਹਦਾ?
ਬਾਹਰ ਜਾਣ ਦਾ।
ਮਜ਼ਾਕ?
ਤੇ ਹੋਰ ਕੀ, ਉਹ ਮੈਨੂੰ ਕੋਈ ਸ਼ੌਂਕ ਸ਼ੌਂਕ ਨਹੀਂ ਹੈਗਾ ਬਾਹਰ ਘੁੰਮਣ ਘਾਮਣ ਦਾ। ਉਹ ਮੈਂ ਤੇ ਵੈਸੇ ਹੀ ਤੁਹਾਡੇ ਨਾਲ ਲੱਗੀ ਹੋਈ ਸੀ।
ਮੈਨੂੰ ਨਹੀਂ ਗੱਲ ਸਮਝ ਆਈ।
ਲੈ, ਹੁਣ ਮੈਂ ਤੁਹਾਨੂੰ ਪ੍ਰੋਪਰ ਦੱਸ ਤੇ ਦਿੱਤਾ, ਮੈਂ ਨਾ ਵੈਸੇ ਹੀ ਤੁਹਾਡੇ ਨਾਲ ਲੱਗੀ ਸੀ ਮਜ਼ਾਕ ਕਰਨ ਦੀ, ਤੁਹਾਨੂੰ ਤੰਗ ਕਰਨ ਦੀ ਸੀ, ਕਿਉਂਕਿ ਮੈਨੂੰ ਵੀ ਪਤਾ ਵਾ ਕਿ ਆਫਿਸ ਤੋਂ ਛੁੱਟੀ ਮਿਲਣੀ ਮੁਸ਼ਕਿਲ ਹੈਗੀ ਆ। ਅਜੇ ਵਿਆਹ 'ਚ ਤੇ ਤੁਸੀਂ ਇੰਨੀਆਂ ਛੁੱਟੀਆਂ ਲਈਆਂ ਵਾ, ਤੇ ਫਿਰ ਮੇਰੇ ਬਰਥਡੇ ਤੇ ਵੀ ਛੁੱਟੀ ਲੈ ਲਈ ਤੁਸੀਂ, ਤੇ ਇਸ ਕਰਕੇ ਮੈਂ ਜਾਣ ਕੇ ਹੀ ਨਾ ਤੁਹਾਡੀ ਲੈਗ ਪੁਲਿੰਗ ਕਰਨ ਦੀ। ਤੇ ਹੁਣ ਆਪਾਂ ਕਿਤੇ ਵੀ ਨਹੀਂ ਜਾਣਾ, ਤੁਸੀਂ ਟੈਨਸ਼ਨ ਨਾ ਲਓ।
ਆਪਾਂ ਕਿਤੇ ਵੀ ਨਹੀਂ ਜਾਣਾ ਹੁਣ?
ਨਾ ਨਾ ਨਾ,
ਆਪਾਂ ਇੱਥੇ ਹੀ ਹੋਈ ਆ, ਡਲਹੌਜ਼ੀ ਚੱਲ ਪੈਨੇ ਆ, ਪਹਾੜਾਂ 'ਚ ਹੋਣੇ।
ਨਹੀਂ ਨਹੀਂ ਨਹੀਂ, ਡਲਹੌਜ਼ੀ ਤੁਹਾਨੂੰ ਪਤਾ ਤੇ ਹੈਗਾ ਵਾ, ਹੁਣ ਵੈਦਰ ਚੇਂਜ ਹੁੰਦੇ ਆ, ਪਰ ਡਲਹੌਜ਼ੀ ਜਾ ਕੇ ਕਰਨਾ ਕੀ ਆ ਅਗਲੀਆਂ ਗਰਮੀਆਂ ਦੇ ਵਿੱਚ ਵੇਖਾਂ।
ਅੱਜ ਯਾਰ ਮੇਰੀ ਗੱਲ ਸੁਣ, ਅੱਜ ਥਰਸਡੇ ਆ, ਠੀਕ ਆ? ਤੂੰ ਮੇਰੇ ਨਾਲ ਗੱਲ ਕਰ, ਆਪਾਂ ਫਰਾਈਡੇ ਈਵਨਿੰਗ ਨਿਕਲਦੇ ਆ, ਕੱਲ ਨਿਕਲਦੇ ਸ਼ਾਮੀ, ਆਪਾਂ ਪਹਾੜਾਂ 'ਚ ਹੋਣੇ ਆ।
ਨਹੀਂ ਨਹੀਂ, ਪਹਾੜਾਂ 'ਚ ਮੈਨੂੰ ਵਧੀਆ ਨਹੀਂ ਲੱਗਦੇ ਪਹਾੜ। ਵੈਸੇ ਹੀ ਅਗਲੇ ਅਗਲੇ ਸਾਲ ਚੱਲਾਂਗੇ ਪਹਾੜਾਂ ਦੇ ਵਿੱਚ ਵੀ। ਹੁਣ ਕੀ ਕਰਨਾ ਜਾ ਕੇ, ਤੁਹਾਨੂੰ ਪਤਾ ਤਾਂ ਹੈਗਾ ਵਾ ਤੁਹਾਡੇ ਆਫਿਸ ਦਾ ਕੰਮ ਆ, ਛੁੱਟੀਆਂ ਛੱਟੀਆਂ ਦਾ ਰਹਿਣ ਤੋਂ ਤੁਸੀਂ ਐਵੇਂ ਤੁਹਾਡੀ ਸੈਲਰੀ ਵਗੈਰਾ ਕੱਟ ਲੂਗਾ ਤੁਹਾਡਾ ਬੌਸ।
ਨਾ ਆਪਾਂ ਆਊਟ ਆਫ ਕੰਟਰੀ ਜਾਣਾ ਤੇ ਨਾ ਹੀ ਆਪਾਂ ਪਹਾੜਾਂ 'ਚ ਜਾਣਾ, ਆਪਾਂ ਕਿਤੇ ਵੀ ਨਹੀਂ ਜਾਣਾ।
ਨਹੀਂ ਨਹੀਂ, ਆਊਟ ਆਫ ਕੰਟਰੀ ਦਾ ਤੇ ਮੈਂ ਤੇ ਤੁਹਾਨੂੰ ਮਜ਼ਾਕ ਹੀ ਕਰਨ ਦੀ ਸੀਗੀ। ਉੱਥੇ ਤਾਂ ਮੈਂ ਵੈਸੇ ਵੀ ਨਹੀਂ ਜਾਣਾ ਸੀ। ਮੈਂ ਕੀ ਕਰਨਾ ਐਵੇਂ ਬਾਹਰ ਜਾ ਕੇ, ਫੇਰ ਉਥੋਂ ਦਾ ਵੈਦਰ ਸਾਨੂੰ ਸੂਟ ਕਰੇ ਨਾ ਕਰੇ, ਵੱਖਰਾ ਮੁਲਕ ਹੈਗਾ ਸਾਡੇ ਦੇਸ਼ ਨਾਲੋਂ, ਤੇ ਇਸ ਕਰਕੇ ਉੱਥੇ ਤੇ ਮੈਂ ਵੈਸੇ ਹੀ ਨਹੀਂ ਜਾਣਾ ਸੀਗਾ। ਤੇ ਪਹਾੜਾਂ ਰਹਿ ਗਈ ਗੱਲ ਪਹਾੜਾਂ ਦੀ, ਤੇ ਉੱਥੇ ਅਗਲੀਆਂ ਗਰਮੀਆਂ 'ਚ ਚੱਲ ਪਵਾਂਗੇ, ਇੰਨੀ ਕੀ ਕਾਹਲੀ ਪੈ ਗਈ ਸਾਨੂੰ।
ਕਿੱਥੇ ਚੱਲੀ ਆ?
ਕਿਤੇ ਨਹੀਂ, ਕਿਚਨ ਦੇ ਵਿੱਚ ਚੱਲੀ ਆ ਜਾਂ ਤੇ ਮੰਮੀ ਕੋਲ ਚੱਲੀ ਆ। ਉਹ ਵੈਸੇ ਵੀ ਜਿੱਥੇ ਮਰਜ਼ੀ ਘੁੰਮਣ ਜਾਓ, ਆਉਣਾ ਤੇ ਵਾਪਸ ਫਿਰ ਘਰੇ ਹੀ ਆ ਨਾ ਆਪਾਂ, ਇਸ ਕਰਕੇ ਘਰ ਹੀ ਰਹੋ ਤੇ ਐਸ਼ ਕਰੋ।
ਕਮਾਲ ਹੋ ਗਈ ਇੰਨੀ, ਜਾਣਾ ਜਾਣਾ ਜਾਣਾ, ਹੁਣ ਨਹੀਂ ਜਾਣਾ, ਸਮਝ ਨਹੀਂ ਆਈ।
ਜੇ ਤੁਸੀਂ ਮੇਰੀ ਖੁਸ਼ੀ ਪਿੱਛੇ ਇੰਨਾ ਕੁਝ ਕਰ ਸਕਦੇ ਜੇ, ਤੇ ਮੈਂ ਤੁਹਾਡੀ ਖੁਸ਼ੀ ਪਿੱਛੇ ਆਪਣੀ ਇੰਨੀ ਕੁ ਜਿੱਦ ਨਹੀਂ ਮਾਰ ਸਕਦੀ? ਮੈਂ ਤੁਹਾਨੂੰ ਪਿਆਰ ਕੀਤਾ ਹੁਣ, ਨਾ ਕਿ ਇਹ ਸਾਰੀਆਂ ਚੀਜ਼ਾਂ ਨੂੰ। ਤੇ ਤੁਸੀਂ ਮੈਨੂੰ ਇੰਨਾ ਖੁਸ਼ ਰੱਖਣ ਦੇ ਜੇ, ਮੈਨੂੰ ਹੋਰ ਕੀ ਚਾਹੀਦਾ?